ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਵੱਲੋਂ ਜੋ ਸਮਾਨ ਬਾਹਰ ਰੱਖਿਆ ਗਿਆ, ਉਸ ਨੂੰ ਲੈ ਕੇ ਟ੍ਰੈਫਿਕ ਦੀ ਸਮੱਸਿਆ ਕਾਫੀ ਆ ਰਹੀ ਆ, ਜਿਸ ਨੂੰ ਲੈ ਕੇ ਅੱਜ SDM ਨਾਭਾ ਪੈਦਲ ਨਿਕਲੇ ਨੇ। ਦੁਕਾਨਦਾਰਾਂ ਨੂੰ ਅਪੀਲ ਕਰ ਰਹੇ ਨੇ ਕਿ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਜਿਸ ਦੇ ਨਾਲ ਵੱਡੀ ਸਮੱਸਿਆ ਟ੍ਰੈਫਿਕ ਦੀ ਬਾਜ਼ਾਰਾਂ ਦੇ ਵਿੱਚ ਆ ਰਹੀ ਆ। ਉਹਨਾਂ ਦੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਵੀ ਨਾਲ ਨੇ, ਵਪਾਰੀ ਵੀ ਨਾਲ ਨੇ, ਉਹ ਵੀ ਦੁਕਾਨਦਾਰਾਂ ਨੂੰ ਅਪੀਲ ਕਰ ਰਹੇ ਨੇ ਤੇ SDM ਨਾਭਾ ਚੇਤਾਵਨੀ ਵੀ ਦੇ ਰਹੇ ਨੇ, ਜੇਕਰ ਸਮਾਨ ਅੰਦਰ ਨਾ ਰੱਖਿਆ ਤਾਂ ਅਗਲੇ ਹਫ਼ਤੇ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਵੇਗੀ।
ਬਾਜ਼ਾਰ ਦੇ ਵਿੱਚ ਨਾ ਟ੍ਰੈਫਿਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ ਐਂਡ ਬਹੁਤ ਸਾਰੇ ਲੋਕਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ। ਇੱਕ ਵਾਰੀ ਸਾਰੀਆਂ ਜਿਹੜੇ ਐਸੋਸੀਏਸ਼ਨਾਂ ਨੇ, ਵਪਾਰ ਮੰਡਲ ਨੇ, ਉਹਨਾਂ ਦੇ ਸਹਿਯੋਗ ਨਾਲ ਇੱਕ ਵਾਰੀ ਸੈਂਸਟਾਈਜ਼ ਕੀਤਾ ਜਾ ਰਿਹਾ। ਫਿਰ ਉਸ ਤੋਂ ਬਾਅਦ ਜੀ ਐਜ਼ ਪਰ ਲਾਅ ਕਾਰਵਾਈ ਹੋਏਗੀ। ਸਾਰੇ ਐਸੋਸੀਏਸ਼ਨਾਂ ਦੇ ਜਿਹੜੇ ਨੁਮਾਇੰਦੇ ਨੇ, ਪ੍ਰਧਾਨ ਨੇ, ਉਹ ਆਪ ਖੁਦ ਅੱਜ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਨਗੇ ਵੀ ਜਿਹੜਾ ਸਮਾਨ ਅੱਗੇ ਵਧਾਇਆ ਹੋਇਆ ਉਹ ਵਿਦਇਨ ਲਿਮਿਟ ਰਵੇ ਜੀ, ਉਸ ਤੋਂ ਵੱਧ ਅੱਗੇ ਨਾ ਹੋਵੇ।
ਕੀ ਕਾਰਵਾਈ ਕੀਤੀ ਜਾਊਗੀ ਅਗਲੀ?
ਅੱਗੇ ਫਿਰ ਕਮੇਟੀ ਰਾਹੀਂ ਐਂਡ ਜਿਹੜਾ ਹੈਗਾ ਟ੍ਰੈਫਿਕ ਪੁਲਿਸ ਰਾਹੀਂ ਜਿਹੜਾ ਹੈਗਾ ਬਣਦੇ ਚਲਾਨ ਕੀਤੇ ਜਾਣਗੇ ਜੀ। ਪਹਿਲਾਂ ਤਾਂ ਬੇਨਤੀ ਕੀਤੀ ਜਾਏਗੀ, ਇੱਕ ਵਾਰੀ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਏਗਾ ਵੀ ਆਪਣੇ ਆਪ ਹੀ ਕਰ ਲੈਣਾ, ਸਮਝਦਾਰ ਨੇ।
ਸਮੱਸਿਆ ਨੂੰ ਲੈ ਕੇ ਅਸੀਂ ਪ੍ਰਸ਼ਾਸਨ ਦੇ ਨਾਲ ਹਾਂ। ਅੱਜ ਸਾਰੇ ਜਿੰਨੇ ਵੀ ਨਾਭੇ ਦੇ ਵਪਾਰ ਮੰਡਲ ਹੈ, ਚਾਹੇ ਨਾਭਾ ਵਪਾਰ ਮੰਡਲ ਹੈ, ਚਾਹੇ ਕਾਂਗਰਸ ਦਾ ਹੈ, ਚਾਹੇ ਆਮ ਆਦਮੀ ਦਾ, ਸਾਰੇ ਨਾਲ ਹੈ। ਅਸੀਂ ਸਾਰੇ ਸਿਰਫ ਵਪਾਰੀਆਂ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਵੀ ਆਪਣਾ ਸਮਾਨ ਅੰਦਰ ਰੱਖੋ, ਤਾਂ ਜੋ ਕਿਸੇ ਵੀ ਵਪਾਰੀ ਨੂੰ ਸ਼ਹਿਰ 'ਚ ਆਉਣਾ ਜਾਣ ਨੂੰ ਕਿਸੇ ਨੂੰ ਪ੍ਰੋਬਲਮ ਨਾ ਆਵੇ, ਸ਼ਹਿਰ ਸਾਫ਼ ਸੁਥਰਾ ਅੱਛਾ ਨਜ਼ਰ ਆਵੇ। ਇਹ ਸਾਡੀ ਰਿਕੁਐਸਟ ਹੈ। ਅਸੀਂ ਪ੍ਰਸ਼ਾਸਨ ਦਾ ਸਾਥ ਦੇਣ ਨੂੰ ਤਿਆਰ ਹਾਂ ਸਾਰੇ।
ਅੱਜ ਨਾਭਾ ਦੇ SDM ਸਾਹਿਬ ਜੋ ਮਤਲਬ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ, ਸਾਡੇ ਵਪਾਰ ਮੰਡਲ ਦੀਆਂ ਜਿੰਨੀਆਂ ਵੀ ਐਸੋਸੀਏਸ਼ਨਾਂ ਨੇ, ਜਿੰਨੇ ਵੀ ਸਾਡੇ ਵਪਾਰ ਮੰਡਲ, ਅਸੀਂ ਇਕਜੁੱਟ ਹੋ ਕੇ SDM ਸਾਹਿਬ ਨਾਲ ਨਾਭੇ ਦੇ ਹਰੇਕ ਦੁਕਾਨਦਾਰ ਨੂੰ ਅਸੀਂ ਬੇਨਤੀ ਕਰਨ ਨਿਕਲੇ ਹਾਂ ਕਿ ਅਸੀਂ ਅੱਜ ਬੇਨਤੀ ਕਰ ਰਹੇ ਹਾਂ ਤੁਹਾਡੇ ਨਾਲ, ਤੁਹਾਡੇ ਭਰਾਵਾਂ ਦੇ ਤੌਰ ਤੇ, ਕਿ ਆਪਣਾ ਸਮਾਨ ਆ ਜੋ ਆਪਣੀ ਹੱਦ ਦੇ ਅੰਦਰ ਰੱਖਿਆ ਜਾਵੇ। ਕੱਲ੍ਹ ਨੂੰ ਪ੍ਰਸ਼ਾਸਨ ਆਪਣੀ ਜੋ ਸਖਤ ਕਾਰਵਾਈ ਕਰੂਗਾ, ਫਿਰ ਉਸ ਦੇ ਵਿੱਚ ਅਸੀਂ ਕੁਝ ਵੀ ਨਹੀਂ ਕਰ ਸਕਾਂਗੇ। ਅੱਜ ਅਸੀਂ ਭਾਈਚਾਰੇ ਦੇ ਤੌਰ ਤੇ ਅਸੀਂ ਇਕੱਲੇ ਇਕੱਲੇ ਵਪਾਰੀ ਨੂੰ ਉਹਨਾਂ ਦੇ ਨਾਲ ਮਿਲ ਕੇ ਅਸੀਂ ਬੇਨਤੀ ਕਰ ਰਹੇ ਹਾਂ।
ਦੁਕਾਨਦਾਰਾਂ ਦਾ ਘੱਟ ਕਸੂਰ ਆ। ਇਹ ਜੋ ਬੈਂਕ ਦੇ ਵਿੱਚ ਬਾਈਕ ਵਗੈਰਾ ਨੇ ਜਾਂ ਹੋਰ ਨੇ, ਇਹਨਾਂ ਤੇ ਕੰਟਰੋਲ ਕਰਨਾ ਚਾਹੀਦਾ। ਦੁਕਾਨਦਾਰਾਂ ਦਾ ਸਮਾਨ ਤਾਂ ਆਲਰੇਡੀ ਅੰਦਰ ਆ, ਦੁਕਾਨਦਾਰ ਤਾਂ ਥੋੜਾ ਸਮਾਨ ਕੱਢਦਾ ਆਪਣੇ ਉਹਦੇ ਲਈ। ਜਿਹੜੀਆਂ ਪਾਰਕਿੰਗਾਂ ਦੀਆਂ ਸਮੱਸਿਆਵਾਂ ਨੇ, ਉਹ ਸਰਕਾਰ ਨੇ ਦੂਰ ਕਰਨੀਆਂ ਨੇ, ਅਸੀਂ ਤਾਂ ਨਹੀਂ ਕਰਨੀਆਂ ਹੈਗੀਆਂ। ਦੁਕਾਨਦਾਰ ਦਾ ਬੈਗ ਚੈੱਕ ਕਰ ਲਓ, ਇੱਕ ਵੀ ਬਾਈਕ ਦੁਕਾਨਦਾਰ ਦਾ ਨਹੀਂ ਹੈਗਾ। ਇਹ ਸਾਰੇ ਬਾਈਕ ਬੈਂਕਾਂ ਦੇ ਨੇ, ਸਾਹਮਣੀਆਂ ਬੈਂਕ ਵਾਲਿਆਂ ਦੇ ਨੇ। ਪਾਰਕਿੰਗ ਲਈ ਚੰਗੀ ਇੱਧਰ ਜਗ੍ਹਾ ਬਣੀ ਹੋਈ ਹੈ, 1% ਬੈਂਕ ਵਾਲੇ ਐਫਰਟ ਨਹੀਂ ਕਰਦੇ ਹੈਗੇ ਇਸ ਕੰਮ ਵਾਸਤੇ। ਉਲਟਾ ਆਪਣਾ ਸਾਰੀਆਂ ਸਮੱਸਿਆਵਾਂ ਸਾਡੇ ਸਿਰ ਧਰ ਰੱਖੀਆਂ ਨੇ। ਉਹ ਪਾਈਪ ਆ ਦੇਖੋ ਪਾਣੀ ਦੀ, ਅਸੀਂ ਇਹਨਾਂ ਨੂੰ 10 ਵਾਰੀ ਕਹਿ ਚੁੱਕੇ ਵੀ ਇਹ ਪਾਣੀ ਸੜਕ ਤੇ ਡੁੱਲਦਾ। ਤੁਸੀਂ।